ਤੁਹਾਡੇ ਸਾਹਮਣੇ ਕੋਈ ਆਤਮਾ ਹੈਗੀ ਆ ਤਾਂ ਤੁਸੀਂ ਉਹਨੂੰ ਵੀ ਦੇਖ ਸਕਦੇ ਆ।
ਹੂੰ।
ਸਾਈਕੋਲੋਜੀ ਕਹਿੰਦੀ ਹੈ ਕਿ ਜੇ ਤੁਸੀਂ ਇਹ ਫੀਲ ਕਰਨਾ ਇੱਥੇ ਬੈਠੇ ਬੈਠੇ ਕਿ ਮੈਂ ਤਾਂ ਹਵਾ 'ਚ ਉੱਡ ਰਿਹਾ, ਤਾਂ ਤੁਹਾਨੂੰ ਉਹ ਵੀ ਫੀਲਿੰਗ ਆ ਜਾਊਗੀ।
ਹਾਂ। ਹਾਂ।
ਮਤਲਬ ਦਿਮਾਗ ਦੇ ਸਿਰ ਤੇ ਹੀ ਸਾਰੀ ਗੇਮ ਆ। ਬਹੁਤ ਸਾਰੇ ਲੋਕ ਡੀਮੋਟੀਵੇਟ ਅੱਜ ਦੇ ਸਮੇਂ ਦੇ ਵਿੱਚ ਹੋ ਗਏ ਆ ਤੇ ਉਹ ਸੋਚਦੇ ਆ ਵੀ ਸ਼ਾਇਦ ਅਸੀਂ ਕੁਝ ਕਰ ਨਹੀਂ ਸਕਦੇ।
ਹੂੰ।
ਦੇਖੋ, ਹਰ ਗੱਲ ਦਾ ਜਿਹੜੀ ਇੰਪੋਸੀਬਲ ਲੱਗਦੀ ਆ, ਉਹ ਪੋਸੀਬਲ ਆ।
ਹੂੰ। ਹੂੰ, ਕੁਝ ਵੀ ਇੰਪੋਸੀਬਲ ਨਹੀਂ ਦੁਨੀਆ ਤੇ।
ਸਿਰਫ ਕੁਝ ਵੀ ਇੰਪੋਸੀਬਲ ਨਹੀਂ। ਜੇ ਤੁਹਾਡਾ ਦਿਮਾਗ ਤੁਹਾਡੇ ਨਾਲ ਪੂਰਾ ਸਾਥ ਦਊਗਾ, ਤੁਸੀਂ ਉਹਦੇ ਤੇ ਵਿਸ਼ਵਾਸ ਕਰ ਲੈਂਦੇ ਆ, ਤਾਂ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਮਜ਼ਬੂਤ ਤੁਸੀਂ ਹੀ ਹੋ।
ਹੂੰ। ਹੂੰ।
ਜਿੰਨੇ ਵੀ ਲੋਕਾਂ ਨੇ ਤਰੱਕੀ ਕੀਤੀ ਦੁਨੀਆ ਦੇ ਵਿੱਚ ਹੁਣ ਤੱਕ, ਉਹ ਸਿਰਫ ਇਸ ਬ੍ਰੇਨ ਦੇ ਕਰਕੇ ਕਰ ਸਕੇ ਆ।
ਹੂੰ।
ਜਿਹਨੇ ਆਪਣੇ ਬ੍ਰੇਨ ਤੋਂ ਜਿੰਨਾ ਕੰਮ ਲੈ ਲਿਆ, ਤੁਸੀਂ ਅਕਸਰ ਸੁਣਦੇ ਹੋਣੇ ਆ ਵੀ ਜਿਹੜੇ ਸਾਇੰਟਿਸਟ ਆ, ਉਹ ਸੌ ਦੇ ਵਿੱਚੋਂ ਸੱਤ ਅੱਠ ਪਰਸੈਂਟ ਆਪਣਾ ਦਿਮਾਗ ਚਲਾ ਪਾਉਂਦੇ ਆ, ਬਾਕੀ ਸਾਰਾ ਖਾਲੀ ਪਿਆ।
ਹੂੰ। ਹਾਂ, ਹਾਂ।
ਤੇ ਇੱਕ ਆਮ ਇਨਸਾਨ ਤੇ ਇੱਕ ਪਰਸੈਂਟ ਵੀ ਨਹੀਂ ਚਲਾ ਰਿਹਾ।
ਹੂੰ।
ਇਹਦਾ ਮਤਲਬ ਇਹ ਆ ਕਿ ਅਸੀਂ ਜਿੰਨਾ ਬ੍ਰੇਨ ਤੋਂ ਜ਼ਿਆਦਾ ਕੰਮ ਲਵਾਂਗੇ, ਓਨਾ ਹੀ ਜ਼ਿਆਦਾ ਅਸੀਂ ਜ਼ਿੰਦਗੀ 'ਚ ਹਰ ਚੀਜ਼ ਨੂੰ ਸਕਸੈਸਫੁਲ ਹੋਵਾਂਗੇ।
ਹੂੰ।
ਓ ਰੱਖ ਹੌਸਲਾ, ਰੱਖ ਹੌਸਲਾ, ਇੱਕ ਦਿਨ ਪੱਕਾ ਸਕਸੈਸ ਮਿਲੂਗੀ।